ਹਰ ਜੀਉ ਨਿਮਾਣਿਆ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅੱਜ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਦੇ ਸਥਾਨ ਤੇ ਮਨਾ ਰਹੀਆਂ ਨੇ। ਤੁਸੀਂ ਵੇਖਦੇ ਪਏ ਹੋ ਸੰਗਤਾਂ ਦਾ ਪਿਆਰ, ਕਿਵੇਂ ਸੰਗਤਾਂ ਪ੍ਰੇਮ ਦੇ ਨਾਲ ਬਾਬਾ ਦੀਪ ਸਿੰਘ ਨੂੰ ਧੰਨ ਧੰਨ ਕਹਿ ਰਹੀਆਂ ਨੇ। ਬਾਬਾ ਦੀਪ ਸਿੰਘ ਦੇ ਚਰਨਾਂ ਤੇ ਆ ਕੇ ਨਮਸਕਾਰ ਕਰਕੇ ਬਾਬਾ ਦੀਪ ਸਿੰਘ ਕੋਲੋਂ ਖੁਸ਼ੀਆਂ ਨਾਲ ਝੋਲੀਆਂ ਭਰਵਾ ਰਹੀਆਂ ਨੇ। ਸੰਗਤ ਜੀ, ਸਭਨਾਂ ਨੂੰ ਬੇਨਤੀ ਹੈ, ਜਿਸ ਬਾਬਾ ਜੀ ਦਾ ਤੁਸੀਂ ਦਿਹਾੜਾ ਮਨਾ ਰਹੇ ਹੋ, ਉਹ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਕਿਵੇਂ ਘਾਲਣਾ ਘਾਲੀ, ਕਿਵੇਂ ਗੁਰਬਾਣੀ ਨਾਲ ਪਿਆਰ ਕੀਤਾ, ਕਿਵੇਂ ਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਪਿਆਰ ਕੀਤਾ। ਸਾਨੂੰ ਵੀ ਬਾਬਾ ਜੀ ਕੋਲੋਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਨਾਲ ਪ੍ਰੇਮ ਕਰਨਾ ਚਾਹੀਦਾ ਹੈ। ਜੋ ਬਾਬਾ ਜੀ ਨੇ ਜੀਵਨ 'ਚ ਕਮਾਇਆ, ਜਿਵੇਂ ਗੁਰੂ ਨਾਲ ਪਿਆਰ ਕੀਤਾ, ਸਾਨੂੰ ਵੀ ਗੁਰੂ ਨਾਲ ਪਿਆਰ ਕਰਨਾ ਚਾਹੀਦਾ ਹੈ। ਫਿਰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਥਾਂ ਪੈ ਜਾਵੇਗਾ।
ਤੇ ਅੱਜ ਜਿਹੜੀ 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 ਇਹ ਸਜਾਵਟ ਹੋਈ, ਕੀ ਕਹਿਣਾ ਚਾਹੋਗੇ?
ਇਹ ਸੰਗਤਾਂ ਦਾ ਪਿਆਰ ਹੈ, ਕਿਉਂਕਿ ਬਾਬਾ ਦੀਪ ਸਿੰਘ ਸ਼ਹੀਦੀ ਬੇਮਿਸਾਲ ਹੈ। ਸਾਰੀਆਂ ਸੰਗਤਾਂ ਬਾਬਾ ਜੀ ਨੂੰ ਪਿਆਰ ਨਾਲ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਕਹਿੰਦੀਆਂ ਨੇ। ਤੇ ਇਹ ਬਾਬ ਸੰਗਤਾਂ ਦਾ ਪਿਆਰ ਹੈ, ਬਾਬਾ ਜੀ ਦੀ ਕੁਰਬਾਨੀ ਹੈ। ਜੋ ਬਾਬਾ ਜੀ ਨੇ ਗੁਰਬਾਣੀ ਨਾਲ ਪਿਆਰ ਕੀਤਾ, ਗੁਰੂ ਨਾਲ ਪਿਆਰ ਕੀਤਾ, ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦਿੱਤਾ। ਫਿਰ ਸੰਗਤਾਂ ਵੀ ਅੱਜ ਬਾਬਾ ਦੀਪ ਸਿੰਘ ਨਾਲ ਅਥਾਹ ਪਿਆਰ ਕਰਦੀਆਂ ਨੇ। ਫਿਰ ਸੰਗਤਾਂ ਨੇ ਰਲ ਮਿਲ ਕੇ ਜੋ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸਾਰੀ ਸਜਾਵਟ ਕੀਤੀ ਹੈ ਕਿ ਤਾਂ ਕਿ ਬਾਬਾ ਜੀ ਦੀਆਂ ਖੁਸ਼ੀਆਂ ਲੈ ਸਕੀਏ, ਬਾਬਾ ਜੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾ ਸਕੀਏ।
ਬਾਬਾ ਦੀਪ ਸਿੰਘ ਜੀ ਬਹੁਤ ਸੋਹਣੀ ਸਜਾਵਟ ਹੋਈ ਆ ਔਰ ਇੱਥੇ ਹਰ ਇੱਕ ਮਨੋਕਾਮਨਾ ਪੂਰੀਆਂ ਹੁੰਦੀਆਂ ਸਾਰਿਆਂ ਦੀਆਂ।
ਕਿੰਨੇ ਸਾਲ ਤੋਂ ਆ ਰਹੇ ਇੱਥੇ ਜੀ?
ਅਸੀਂ ਤੇ ਜਦੋਂ ਦੇ ਵਿਆਹੇ ਆ ਉਦੋਂ ਦੇ ਆਉਂਦੇ ਆ, ਬਹੁਤ ਸਾਲ ਹੋ ਗਏ ਸਾਨੂੰ ਤੇ ਆਉਂਦੇ।
ਕੀ ਕਹਿਣਾ ਚਾਹੋਗੇ ਇਸ ਦਰ ਬਾਰੇ?
ਇਸ ਦਰ ਬਾਰੇ ਤੋਂ ਸਭ ਹਰ ਇੱਕ ਚੀਜ਼ ਬਾਬਾ ਜੀ ਤੋਂ ਮਿਲਦੀ ਜੀ, ਹਰ ਇੱਕ ਜੋ ਮਨੋਕਾਮਨਾ ਸਭ ਪੂਰੀਆਂ ਹੁੰਦੀਆਂ ਜੀ ਬਾਬਾ ਜੀ ਤੋਂ।
ਹੂੰ ਹੂੰ ਅੱਜ ਕੀ ਹੈ ਬਾਬਾ ਜੀ ਦਾ?
ਬਾਬਾ ਜੀ ਦਾ ਸ਼ਹੀਦੀ ਦਿਹਾੜਾ ਜੀ।
ਹੂੰ ਤੇ ਅੱਜ ਫਿਰ ਕੀ ਕੀਤਾ ਸਵੇਰੇ ਆ ਕੇ?
ਅਸੀਂ ਆ ਕੇ ਪਾਠ ਵਗੈਰਾ ਕੀਤਾ ਹੈ, ਮੱਥਾ ਟੇਕਿਆ ਹੈ, ਬਾਬਾ ਜੀ ਦਾ ਸੀਸ ਨਿਭਾਇਆ।
ਹੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹ ਕਹਿਣਾ ਕਰ ਜਾਵਾਂਗੇ ਕਿ ਬਾਬਾ ਜੀ ਦੇ ਦਰ ਤੇ ਆਓ, ਮੰਗੀਆਂ ਮੁਰਾਦਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਦਵਿੰਦਰ ਕੌਰ ਹੈ। ਮੈਨੂੰ ਤੇ ਜੋ ਵੀ ਮਿਲਿਆ ਅੱਜ ਤੱਕ ਸਿਰਫ ਖੰਡੇ ਵਾਲੇ ਬਾਪੂ ਤੋਂ ਹੀ ਮਿਲਿਆ ਹੈ। ਮੈਨੂੰ ਤੇ ਮਤਲਬ ਕਿ ਮੈਂ ਕੁਛ ਕਹਿ ਹੀ ਨਹੀਂ ਸਕਦੀ ਕਿ ਜੋ ਵੀ ਦਿੱਤਾ ਹੈ ਉਹਦਾ ਹੀ ਦਿੱਤਾ ਹੈ ਮੇਰੇ ਕੋਲ।
ਕੀ ਕੀ ਕਹੋਗੇ, ਜ਼ਿੰਦਗੀ 'ਚ ਕਿੰਨਾ ਬਦਲਾਅ ਆਇਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਸੋਚਿਆ ਵੀ ਨਹੀਂ ਕਿ ਪਰਮਾਤਮਾ ਕਿੱਥੋਂ ਤੋਂ ਮੈਨੂੰ ਕਿੱਥੇ ਲੈ ਕੇ ਆਇਆ ਹੈ। ਬਸ ਮੈਨੂੰ ਉਹਦਾ ਹੀ ਦਿੱਤਾ ਹੈ ਸਭ ਕੁਛ ਮੇਰੇ ਕੋਲ।
ਕੀ ਮੁਸ਼ਕਲ ਆਈ ਸੀ ਜ਼ਿੰਦਗੀ, ਜੇ ਤੁਸੀਂ ਸਾਂਝੀ ਕਰਨੀ ਚਾਹੋ ਤੇ?
ਬਸ ਕੁਛ ਕਹਿ ਨਹੀਂ ਸਕਦੀ, ਬਸ ਉਹਦਾ ਹੀ ਦਿੱਤਾ ਹੈ ਮੇਰੇ ਕੋਲ ਸਭ ਕੁਛ। ਉਹਨੇ ਹੀ ਸਭ ਕੁਛ ਬਦਲਾਅ ਕੀਤਾ ਤੇ ਅੱਗੇ ਵੀ ਉਹਨੇ ਹੀ ਦੇਣਾ ਹੈ, ਬਸ ਇਹੀ ਕਹਿ ਸਕਦੀ।
ਕੀ ਅੱਜ ਸ਼ਹੀਦੀ ਦਿਹਾੜਾ ਬਾਬਾ ਜੀ ਦਾ, ਕੀ ਕਹਿਣਾ ਚਾਹੋਗੇ?
ਬਾਬਾ ਜੀ ਦਾ ਸ਼ਹੀਦੀ ਦਿਹਾੜਾ ਹੈ, ਸੰਗਤਾਂ ਸਹਿਯੋਗ ਨਾਲ ਮਨਾ ਰਹੀਆਂ ਨੇ। ਸੱਚੇ ਪਾਤਸ਼ਾਹ, ਬਹੁਤ ਜੁੜੀਆਂ ਨੇ ਸੰਗਤਾਂ ਬਾਬਾ ਜੀ ਦੇ ਨਾਲ, ਚੁਪਹਿਰੇ ਸਾਹਿਬ ਨਾਲ ਜੁੜੀਆਂ ਨੇ। ਬਾਬਾ ਜੀ ਜ- ਦੇ ਦਰ ਤੋਂ ਜੋ ਵੀ ਮੰਗਦੇ ਆ ਸਭ ਮਿਲਿਆ ਹੈ ਇੱਥੋਂ, ਸਭ ਨੂੰ ਮਿਲਿਆ, ਸਭ ਦੀਆਂ ਝੋਲੀਆਂ ਭਰਦੇ ਨੇ ਬਾਬਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਡਾਕਟਰਾਂ ਨੇ ਜੀ ਦੱਸੀ ਗੰਢ ਕੈਂਸਰ ਦੀ ਨਲਾਂ ਦੇ ਵਿੱਚ, ਤੇ ਦਾਸ ਨੇ ਅਰਦਾਸ ਬੇਨਤੀ ਕੀਤੀ ਸੀ, ਬਾਬਾ ਜੀ ਤੁਹਾਡੇ ਚੁਪਹਿਰੇ ਕੱਟੀਏ ਤੇ ਰਿਪੋਰਟ ਨੋਰਮਲ ਆਵੇ।
ਹੂੰ
ਜਦੋਂ ਅਸੀਂ ਬੀਕਾਨੇਰ ਤੋਂ ਆਪਰੇਸ਼ਨ ਕਰਾਇਆ, ਆਪਰੇਸ਼ਨ ਕਰਾ ਕੇ ਜੈਪੁਰ ਰਿਪੋਰਟ ਆਈ, ਉਹਦੇ ਵਿੱਚ ਹੀ ਨੋਰਮਲ ਰਿਪੋਰਟ ਆਈ। ਅਸੀਂ ਇਸ ਕਰਕੇ ਬਾਬਾ ਜੀ ਦਾ ਸ਼ੁਕਰਗੁਜ਼ਾਰ ਕਰਨਾ ਹੈ।
ਹੂੰ ਕਿੱਥੋਂ ਆਏ ਮੱਥਾ ਟੇਕਣ?
ਸਾਡਾ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਫਰੀਦਕੋਟ।
ਹਾਂ, ਪਿੰਡ ਸਾਡਾ ਖਾਰਾ, ਜ਼ਿਲ੍ਹਾ ਫਰੀਦਕੋਟ।